ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਅਸੀਂ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਆਪ ਜੀ ਨੂੰ ਪਿਛਲੀ ਕਹਾਣੀ ਪਸੰਦ ਆਈ ਹੋਵੇਗੀ। ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਨਾ, ਸੁਣ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੇ। ਅੱਜ ਦੀ ਕਹਾਣੀ ਹੈ, ਤੁਸੀਂ ਕਿਸ ਲਈ ਕਮਾ ਰਹੇ ਹੋ? ਕੀ ਅਸੀਂ ਬਿਲਡਰਾਂ, ਇੰਡਸਟਰੀਆਂ, ਡਿਜ਼ਾਈਨਰਾਂ, ਕੈਟਰਾਂ, ਸਜਾਵਟ ਕਰਨ ਵਾਲਿਆਂ ਲਈ ਕਮਾ ਰਹੇ ਹਾਂ? ਅਸੀਂ ਵੱਡੇ ਮਹਿੰਗੇ ਘਰਾਂ ਤੇ ਬਹੁਤ ਮਹਿੰਗੇ ਵਿਆਹਾਂ ਦੇ ਨਾਲ ਕਿਸੇ ਤੇ ਰੋਹਬ ਪਾਉਣਾ ਚਾਹੁੰਦੇ ਹਾਂ? ਕੀ ਤੁਹਾਨੂੰ ਯਾਦ ਹੈ 2 ਹਫ਼ਤੇ ਪਹਿਲਾਂ ਕਿਸੇ ਦੇ ਵਿਆਹ ਦੇ ਵਿੱਚ ਤੁਸੀਂ ਕੀ ਕੀਤਾ ਸੀ? ਜ਼ਿੰਦਗੀ ਦੇ ਸ਼ੁਰੂਆਤੀ ਸਾਲਾਂ ਦੇ ਵਿੱਚ ਅਸੀਂ ਮਿਹਨਤ ਦੇ ਨਾਲ ਦੇ ਕੰਮ ਕਿਉਂ ਕਰਦੇ ਰਹਿੰਦੇ ਹਾਂ, ਸਿਰਫ ਪੈਸੇ ਨੂੰ ਬੇਢੰਗੇ ਤਰੀਕੇ ਦੇ ਖਰਚਣ ਦੇ ਲਈ? ਅਸੀਂ ਕਿੰਨੀਆਂ ਪੀੜ੍ਹੀਆਂ ਦੇ ਖਾਣ ਪੀਣ ਤੇ ਪਾਲਣ ਦਾ ਪ੍ਰਬੰਧ ਕਰਨਾ ਹੈ, ਸਾਨੂੰ ਕਿੰਨੀ ਲੋੜ ਹੈ ਅਤੇ ਕਿੰਨਾ ਪ੍ਰਾਪਤ ਕਰਨਾ ਚਾਹੁੰਦੇ ਹਾਂ, ਇਸ ਬਾਰੇ ਸੋਚੋ। ਕੀ ਸਾਡੀ ਆਉਣ ਵਾਲੀ ਪੀੜ੍ਹੀ ਕਮਾਈ ਕਰਨ ਦੇ ਯੋਗ ਨਹੀਂ ਹੈ, ਜੋ ਅਸੀਂ ਉਹਨਾਂ ਲਈ ਵੱਧ ਤੋਂ ਵੱਧ ਬਚਾਉਣਾ ਚਾਹੁੰਦੇ ਹਾਂ? ਕੀ ਅਸੀਂ ਹਫ਼ਤੇ ਦੇ ਵਿੱਚ ਡੇਢ ਦਿਨ ਵੀ ਆਪਣੇ ਦੋਸਤਾਂ, ਆਪਣੇ ਪਰਿਵਾਰ, ਆਪਣੇ ਲਈ ਸਾਦੇ ਤਰੀਕੇ ਬਿਤਾਉਣ ਦੇ ਲਈ ਨਹੀਂ ਛੱਡ ਸਕਦੇ? ਕੀ ਤੁਸੀਂ ਆਪਣੀ ਮਹੀਨੇ ਦੀ ਆਮਦਨ ਦਾ 5% ਹਿੱਸਾ ਆਪਣੀ ਖੁਸ਼ੀ, ਆਪਣੇ ਆਪ ਲਈ ਖਰਚ ਕਰਦੇ ਹੋ? ਆਮ ਤੌਰ ਤੇ ਜਵਾਬ ਹੁੰਦਾ ਨਹੀਂ। ਸਾਨੂੰ ਕਮਾਈ ਦੇ ਨਾਲ ਖੁਸ਼ੀ ਕਿਉਂ ਨਹੀਂ ਮਿਲਦੀ? ਇਸ ਤੋਂ ਪਹਿਲਾਂ ਕਿ ਤੁਸੀਂ ਸਲਿੱਪ ਡਿਸਕ ਦਾ ਸ਼ਿਕਾਰ ਹੋ ਜਾਵੋ, ਕੋਲੇਸਟ੍ਰੋਲ ਤੁਹਾਡੇ ਦਿਲ ਨੂੰ ਬਲਾਕ ਕਰਨ ਲੱਗ ਜਾਵੇ, ਆਨੰਦ ਮਾਣਨ ਲਈ ਸਮਾਂ ਕੱਢੋ। ਇਹ ਝੂਠ ਹੈ ਕਿ ਇਸ ਧਰਤੀ ਤੇ ਅਸੀਂ ਕਿਸੇ ਜਾਇਦਾਦ ਦੇ ਮਾਲਕ ਹਾਂ। ਸਿਰਫ ਕੁਝ ਕਾਗਜ਼ਾਂ ਦੇ, ਕੁਝ ਦਸਤਾਵੇਜ਼ਾਂ ਦੇ ਤੇ ਆਰਜ਼ੀ ਤੌਰ ਤੇ ਸਾਡਾ ਨਾਮ ਲਿਖਿਆ ਹੋਇਆ ਹੁੰਦਾ ਹੈ। ਪਰਮਾਤਮਾ ਵੀ ਹੱਸੇਗਾ ਜਦੋਂ ਕੋਈ ਉਸ ਨੂੰ ਕਹੇਗਾ ਕਿ ਮੈਂ ਇਸ ਜ਼ਮੀਨ ਦੇ ਟੁਕੜੇ ਦਾ ਮਾਲਕ ਹਾਂ। ਕਿਸੇ ਦੇ ਚੰਗੇ ਕੱਪੜੇ ਅਤੇ ਚੰਗੀ ਕਾਰ ਦੇ ਆਧਾਰ ਤੇ ਉਸ ਦੇ ਬਾਰੇ ਫੈਸਲਾ ਨਾ ਕਰੋ। ਸਾਡੇ ਮਹਾਨ ਗਣਿਤ ਅਤੇ ਵਿਗਿਆਨ ਦੇ ਅਧਿਆਪਕ ਪੈਦਲ ਚੱਲਿਆ ਕਰਦੇ ਸਨ। ਅਮੀਰ ਹੋਣਾ ਗਲਤ ਨਹੀਂ ਹੈ, ਪਰ ਸਿਰਫ ਅਮੀਰ ਹੋਣਾ ਗਲਤ ਹੈ ਅਤੇ ਅਮੀਰ ਦਿਖਣ ਲਈ ਖੋਖਲੇਪਣ ਦਾ ਸ਼ਿਕਾਰ ਹੋ ਜਾਣਾ ਹੋਰ ਵੀ ਵਧੇਰੇ ਗਲਤ ਹੈ। ਆਓ ਜ਼ਿੰਦਗੀ ਨੂੰ ਘੁੱਟ ਕੇ ਲਈਏ, ਇਸ ਤੋਂ ਪਹਿਲਾਂ ਕਿ ਜ਼ਿੰਦਗੀ ਸਾਨੂੰ ਛੱਡ ਦੇਵੇ।
ਇੱਕ ਦਿਨ ਅਸੀਂ ਸਾਰੇ ਵਿਛੜ ਜਾਵਾਂਗੇ, ਫਿਰ ਅਸੀਂ ਆਪਣੇ ਸ਼ਬਦਾਂ ਅਤੇ ਸੁਪਨਿਆਂ ਨੂੰ ਬਹੁਤ ਯਾਦ ਕਰਾਂਗੇ। ਦਿਨ, ਮਹੀਨੇ, ਸਾਲ ਬੀਤ ਜਾਣਗੇ, ਸ਼ਾਇਦ ਕਦੇ ਕੋਈ ਰਾਬਤਾ ਨਹੀਂ ਹੋਵੇਗਾ। ਇੱਕ ਦਿਨ ਸਾਡੇ ਬੱਚੇ ਸਾਨੂੰ ਪੁੱਛਣਗੇ, ਤਸਵੀਰ ਦੇ ਵਿੱਚ ਉਹ ਹੋਰ ਲੋਕ ਕੌਣ ਹਨ ਜੋ ਤਸਵੀਰ ਦੇ ਵਿੱਚ ਖੜ੍ਹੇ ਹਨ ਤੁਹਾਡੇ ਨਾਲ? ਫਿਰ ਅਸੀਂ ਮੁਸਕਰਾਉਂਦੇ ਹੋਏ ਕਹਾਂਗੇ, ਆਪਣੇ ਅਦਿੱਖ ਹੰਝੂਆਂ ਦੇ ਨਾਲ, ਬੜੇ ਮਾਣ ਦੇ ਨਾਲ ਕਹਾਂਗੇ, ਇਹ ਉਹ ਲੋਕ ਹਨ ਜਿਨ੍ਹਾਂ ਨਾਲ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਵਧੀਆ ਦਿਨ ਬਿਤਾਏ ਸਨ। ਸੋ ਇਸ ਲਈ ਜ਼ਿੰਦਗੀ ਨੂੰ ਅੱਜ ਦੇ ਵਿੱਚ ਜੀਵੋ, ਆਪਣਿਆਂ ਲਈ ਜੀਵੋ, ਖੁਦ ਲਈ ਕਮਾਓ, ਹੋਰਾਂ ਲਈ ਨਹੀਂ, ਦਿਖਾਵੇ ਲਈ ਨਹੀਂ। ਕਮਾਉਣ ਦੇ ਸਮੇਂ ਤੇ ਜਿਉਣ ਦੇ ਸਮੇਂ 'ਚ ਇੱਕ ਵਕਫਾ ਬਣਾ ਕੇ ਰੱਖੋ। ਜ਼ਿੰਦਗੀ ਨੂੰ ਜਮ੍ਹਾਂ ਨਹੀਂ ਕੀਤਾ ਜਾ ਸਕਦਾ ਪੈਸੇ ਵਾਂਗ, ਇਸ ਨੂੰ ਸਿਰਫ ਹਰ ਪਲ ਦੇ ਗੁਜ਼ਰਨ ਦੇ ਲਈ ਹੀ ਮਾਣਿਆ ਜਾ ਸਕਦਾ ਹੈ। ਇਸ ਲਈ ਸਾਨੂੰ ਜ਼ਿੰਦਗੀ ਵਧੀਆ ਢੰਗ ਦੇ ਨਾਲ ਜਿਉਣੀ ਚਾਹੀਦੀ ਹੈ, ਆਪਣੇ ਲਈ ਕਮਾਉਣਾ ਚਾਹੀਦਾ ਹੈ, ਆਪਣੇ ਪਰਿਵਾਰ ਦੇ ਲਈ ਕਮਾਉਣਾ ਚਾਹੀਦਾ ਹੈ। ਕਦੇ ਨਾ ਕਦੇ ਆਪਣੇ ਦਿਨਾਂ ਦੇ ਵਿੱਚੋਂ ਇੱਕ ਨਾ ਇੱਕ ਦਿਨ ਕੱਢ ਕੇ ਆਪਣੀ ਜ਼ਿੰਦਗੀ ਨੂੰ ਜ਼ਰੂਰ ਮਾਣਿਆ ਕਰੋ। ਜੋ ਆਪਣਾ ਕਮਾਇਆ ਹੋਇਆ ਹੈ, ਉਸ ਦੇ ਵਿੱਚੋਂ 5% ਹਿੱਸਾ ਆਪਣੇ ਲਈ ਜ਼ਰੂਰ ਖਰਚ ਕਰਿਆ ਕਰੋ। ਜ਼ਿੰਦਗੀ ਦੁਬਾਰਾ ਵਾਪਸ ਨਹੀਂ ਆਉਣੀ, ਇੱਕ ਵਾਰ ਦੇ ਵਿਛੜੇ ਹੋਏ ਫੇਰ ਆਪਾਂ ਨਹੀਂ ਮਿਲਣੇ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਕਹਾਣੀ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।